ਭਾਜੀ ਜਿਹੜੇ ਸੜਕਾਂ ਤੇ ਆਏ ਕਾਫੀ ਲੰਮੇ ਸਮੇਂ ਤੋਂ ਆ ਜਿਹੜੀ ਇਹਨਾਂ ਦੀ ਮਸਕੀਬਤ ਬੜੀ ਹੋਈ ਆ ਗੈਸ ਟੈਕ ਠੀਕ ਹੈਣਾ ਜਿਹੜਾ ਸਭ ਤੋਂ ਵੱਧ ਵੱਧ ਕਿਸੇ ਦੀ ਇਸ ਦੇਸ਼ ਦੀ ਇਹ ਹੈ ਵੀ ਜਿਹੜੀ ਇੱਥੇ ਬਿਊਰੋਕ੍ਰੇਸੀ ਹੈ ਜਾਂ ਸਰਕਾਰਾਂ ਨੇ ਬਿਨਾਂ ਸੋਚੇ ਸਮਝੇ ਜਦੋਂ ਕੋਈ ਚੀਜ਼ ਲਾਗੂ ਕਰਦੇ ਨੇ ਤਾਂ ਉਹਦੇ ਨੇ ਬਾਅਦ ਵਿੱਚ ਦੂਜੇ ਪਾੜੇ ਨਿਕਲਦੇ ਨੇ ਫਿਰ ਸਰਕਾਰ ਸਰਕਾਰਾਂ ਜਵਾਬਦੇਹੀ ਨਹੀਂ ਹੁੰਦੀ ਜਿਸ ਤਰ੍ਹਾਂ ਕੋਵਿਡ ਵੇਲੇ ਲੋਕਾਂ ਦੇ ਥੜਾ ਥੜਾ ਟੀਕੇ ਲਾਦਦੇ ਆ ਜਿਹਦੇ ਸਾਈਡ ਇਫੈਕਟ ਸਾਹਮਣੇ ਆ ਰਹੇ ਨੇ ਉਸੇ ਤਰ੍ਹਾਂ ਮੈਂ ਇਹਨੂੰ ਥੋੜਾ ਜਿਹਾ ਸਟੱਡੀ ਕਰਨ ਦੀ ਕੋਸ਼ਿਸ਼ ਕੀਤੀ ਹੈ ਕੱਲ ਕੋਈ ਸਾਇੰਸਦਾਨਾਂ ਨਾਲ ਬੈਠੇ ਹਾਂ ਇਹ ਜਿਹੜੇ ਪ੍ਰੋਜੈਕਟ ਨੇ ਇਹਨਾਂ ਨੂੰ ਗ੍ਰੀਨ એનર્ਜੀ ਦੇ ਨਾਂ ਤੇ ਜਦੋਂ ਕੋਈ ਜਾਂਦਾ ਹੈ ਮਿੰਟ ਲਾਉਂਦੇ ਨੇ ਪੋਲੂਸ਼ਨ ਕੰਟਰੋਲ ਬੋਰਡ ਵਾਲੇ ਉਹਦੀ ਕਲੀਅਰੈਂਸ ਦੇ ਦਿੰਦੇ ਨੇ ਔਰ ਇਹਦਾ ਬਾਅਦ ਕੀ ਹੋਏਗਾ ਨਾ ਉਹਨਾਂ ਦੇ ਕੋਲ ਕੋਈ ਸਟੱਡੀ ਹੈ ਨਾ ਉਹਨਾਂ ਨੂੰ ਖੁਦ ਨੂੰ ਕੁਝ ਪਤਾ ਹੈ ਪੈਸੇ ਲੈਂਦੇ ਨੇ ਸਰਟੀਫਿਕੇਟ ਜਾਰੀ ਕਰ ਦਿੰਦੇ ਨੇ ਲੋਕ ਪ੍ਰੋਜੈਕਟ ਲੋਚ ਸ਼ੁਰੂ ਕਰਦੇ ਮੈਂ ਇਹਨੂੰ ਜਿੰਨਾ ਕਸਟਡੀ ਕੀਤਾ ਹੋਇਆ ਹੈ ਵੀ ਐਸੀਆਂ ਮਾਰਕ ਗੈਸਾਂ ਪੈਦਾ ਹੋਦੀਆਂ ਨੇ ਇਹਦੇ ਨਾਲ ਜਿਸ ਤਰ੍ਹਾਂ ਮੀਥੇਨ ਗੈਸ ਪੈਦਾ ਹੁੰਦੀ ਹੈ ਮੀਥੇਨ ਬੜੀ ਖਤਰਨਾਕ ਹੈ ਕਾਰਬਨ ਮੋਨੋਆਕਸਾਈਡ ਪੈਦਾ ਹੁੰਦੀ ਹੈ ਇਹਨਾਂ ਗੈਸਾਂ ਦੇ ਨਾਲ ਜਦੋਂ ਹਵਾ ਦਾ ਰੁਕਾਵਟ ਦੇ ਰੁਕੀ ਰੋਕ ਜਾਂਦੇ ਜਿਹੜੇ ਬੰਦੇ ਸਾਹਮਣੇ ਆ ਗਏ ਉਹ ਕੜ ਕੇ ਉੱਪਰ ਗਏ ਉਹ ਖਤਮ ਹੋ ਗਏ ਤਾਂ ਸਰਕਾਰ ਨੂੰ ਇਹ ਪ੍ਰੋਜੈਕਟ ਕਲੀਅਰ ਕਰਨ ਤੋਂ ਪਹਿਲਾਂ ਸਾਰਾ ਸਟੱਡੀ ਕਰਕੇ ਇੱਕ ਪ੍ਰੋਜੈਕਟ ਰਿਪੋਰਟ ਤਿਆਰ ਕਰਨੀ ਚਾਹੀਦੀ ਹੈ ਬਿਨਾਂ ਸੋਚੇ ਸਮਝੇ ਤਾਂ লাইਸੈਂਸ ਨਹੀਂ ਜਾਨੇ ਕਿ ਫਿਰ ਲੋਕਾਂ ਨੂੰ مصیبتਾਂ ਖੜੀਆਂ ਹੋਣਗੀਆਂ پیسے ਦੀ ਵਸਾਈ ਦੇ ਬਾਅਦਰ ਨੇ ਲੋਕ ਜਿਨ੍ਹਾਂ ਨੇ ਸ਼ੁਰੂ ਚ ਪਾਣੀ ਲੁਧਿਆਣਾ ਜ਼ਿਲ੍ਹੇ ਚ ਪੰਜ ਪ੍ਰੋਜੈਕਟ ਲੱਗਨੇ ਚਾਰ ਫਰੀਅਤ ਲੋਕਾਂ ਨੂੰ ਪਤਾ ਲੱਗਿਆ ਚਾਹਾਂ ਦੇ ਧਰਨਾ ਕਰਤਾ ਇਹ ਸਾਰੇ ਪੰਜਾਬ ਚ 45 ਲੱਗਨੇ ਠੀਕ ਹੈ ਪਰਾਲੀ ਦੀ ਸਮੱਸਿਆ ਹੈ ਪਰ ਇਹਦਾ ਮਤਲਬ ਹੈ ਥੋੜਾ ਤਾਂ ਨੌਕਰ ਮਾਰਨ ਵਾਸਤੇ ਪ੍ਰੋਜੈਕਟ ਕਿਉਂ ਆਇਆ ਕੋਈ ਹੱਦ ਨਹੀਂ ਕਿ ਪਾਇਬਲ ਹਲਣਾ ਚਾਹੀਦਾ ਹੈ ਕਿਡੇ ਨਾਲ ਲੋਕਾਂ ਦੇ ਬਲੇ ਦਾ ਕਿਸੇ ਕੋਲ ਹੋਵੇ ਪਰ ਮੇਰੇ ਸਮਝ ਅਨੁਸਾਰ ਸਰਕਾਰ ਨੂੰ ਇਹਦੀ ਕੋਈ ਕਾਇਦਾ ਸਾਲ ਪਸਤੇ ਕੋਲੋਂ ਰਿਪੋਰਟ ਕਰਨੀ ਚਾਹੀਦੀ ਹੈ ਕਿ ਜੀਰੇ ਦੇ ਵਿੱਚ ਸੀ ਉਹ ਜ਼ਹਿਰੀਆਂ ਦਵਾਈਆਂ ਹੀ ਬਣਾ ਕੇ ਐਕਸਪੋਰਟ ਕਰਦੇ ਸੀ ਪਹਿਲਾਂ ਸੋਈ ਨੂੰ ਪਿਆਰ ਨਹੀਂ ਸੀ ਸਾਲ ਬਾਅਦ ਉਹ ਜਾ ਕੇ ਕਰ ਦਿੱਤੀ ਹੋਈ ਤੇ ਇਸ ਤਰ੍ਹਾਂ ਇਹ ਮੈਨੂੰ ਲੱਗਦਾ ਲੋਕਾਂ ਦਾ ਦਮ ਦੇ ਕਿਸੇ ਕੋਲ ਲੱਗੇ ਹੋਏ ਇੱਕ ਦਮ ਵਿੱਚ ਤੇ ਸਰਕਾਰਾਂ ਦਾ ਨਹੀਂ ਹੋਇਆ ਸਰਕਾਰਾਂ ਤੋਂ ਕੰਮ ਨਹੀਂ ਹੋ ਰਿਹਾ ਇਹ ਸਰਕਾਰਾਂ ਭੁਗ ਭੇ ਅਜ ਡਿਕਟੇਟਰ ਨਹੀਂ ਹੈਗੇ ਡੈਮੋਕ੍ਰੇਸੀ ਹੈ ਇੱਥੇ ਜਿਹੜੀ ਡੈਮੋਕ੍ਰੈtic ਕੰਟਰੀ ਦੇ ਵਿੱਚ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੇ ਭਲੇ ਲਈ ਸੋਚਣਾ ਲੋਕਾਂ ਦੇ ਭਲੇ ਦੀ ਪ੍ਰੋਜੈਕਟ ਹੋਣਾ ਇਹ ਪ੍ਰੋਜੈਕਟ ਕੋਈ ਲੋਕਾਂ ਦੇ ਖਿਲਾਫ ਨੇ ਇਹ ਵਾਪਸ ਲੈਣੇ ਚਾਹੀਦੇ ਪਰ ਸਰਕਾਰ ਨੂੰ ਇਹਨੂੰ ਤੇ ਪਾਬੰਦੀ ਲਾ ਦੇਣੀ ਚਾਹੀਦੀ ਜਾਂ ਘੱਟੋ ਘੇਰ ਮੁਸ਼ਕਲ ਨਾ ਕਣੀ ਹੋਵੇ ਜਿਹੜੇ ਇਨਵੈਸਟਮੈਂਟ ਕਰ ਰਹੇ ਨੇ ਇੰਡਸਟਰੀ ਨੂੰ ਰੋਕ ਦੇਣਾ ਚਾਹੀਦਾ ਸੱਜਾ ਸਾਹਿਬ ਬਾਈਕਾਟ ਕੀਤਾ ਗਿਆ ਤੇ ਆਵਾ ਲੋਕੀ ਮੈਨੂੰ ਦੇਖ ਦਿਓ ਕਿ ਕੋਡ ਪਾਉਣਾ ਦਾ ਅਧਿਕਾਰ ਹੈ ਤੇ ਸਰਕਾਰਾਂ ਬਦਲ ਸਕਦੇ ਆਪਾਂ ਇਹਨੂੰ ਕਿਵੇਂ ਦੇਖਦੇ ਹੋ ਜਿਹੜੇ ਇਹਨਾਂ ਨੂੰ ਬਾਈਕਾਟ ਕਰਦਾ ਉਹਨਾਂ ਨੇ ਜਿਹਨੇ ਫੈਸਲਾ ਕੀਤਾ ਉਹ ਇਹਦੇ ਤੇ ਕੁਝ ਕਹਿ ਸਕਦੇ ਨੇ ਮੇਰੇ ਤੇ ਕੀ ਕਹਿਣਾ ਮੈਂ ਇਹ ਜਰੂਰ ਕਹੂੰਗਾ ਵੀ ਜੇ ਮਲਤਾਨੀ ਦੇ ਇੱਕਾਈ ਕਿਲਾ ਤੁਹਾਨੂੰ ਜਿਹੜਾ ਫੀਲਿੰਗ ਕੈਂਡੀਡੇਟ ਹੈ ਰੂੜੀ ਪਾਰਟੀ ਦਾ ਸਾਡੇ ਕਿਉਂ ਪਾਦਣੀ ਜੇ ਇਹਦੀ ਵੋਟਾਂ ਬੂਟ ਦਾ ਕੰਮ ਨਹੀਂ ਛੱਡਣਾ ਚਾਹੀਦਾ ਉਹ ਮੌਕਾ ਉਹਨਾਂ ਰਗੜਾ ਨਾ ਦੇਣਾ ਚਾਹੀਦਾ

ਮੇਰਾ ਰੂਪ ਸਿੰਘ ਜਦੋਂ ਅੱਜ ਸਮਰਾਲੇ ਘਰ ਦੇ ਵਿੱਚ ਲੈ ਕੇ ਆਇਆ ਉਹ ਜਦੋਂ ਆ ਵਸੇ ਆਹ ਪੋਸਟਰ ਪਹਿਲਾ ਹੈ ਜਿਸ ਮਾਮਾ ਦਾ ਬਤਾ ਦਿੱਤਾ ਗਿਆ ਸੀ ਬਹੁਤ ਵੱਡਾ ਕਾਬਲਾ ਆਇਆ ਉਸ ਦਿਨ ਪਰ ਇਹਨਾਂ ਵੱਲੋਂ ਕੋਈ ਗੌਰ ਨਹੀਂ ਕੀਤੀ ਗਈ ਅਸੀਂ ਯਾਦ ਕਰਾਉਣ ਆਏ ਆ ਵੀ ਜੇ ਡਾਕਟਰ ਇੰਨਾ ਚਿਰ ਬਾਅਦ ਮਰੀਜ਼ ਨੂੰ ਚੈੱਕ ਕਰਦੇ ਉਹ ਮਰੀਜ਼ ਮਰ ਜਾਣਾ ਜਾਨੋ ਅਸੀਂ ਇਹਦੇ ਸਾਨੂੰ ਬੇਨਤੀ ਕਰਦਾ ਸਾਨੂੰ ਜਵਾਬ ਦਿਓ ਜੀ ਕੀ ਕੀਤਾ ਅਸੀਂ ਉਹਦਾ ਕੰਮ ਬੰਦ ਕਰਾਉਣ ਦੀ ਬੇਨਤੀ ਕਰਨਾ ਜੀ ਕਿਉਂ ਕਿਉਂ ਨਹੀਂ ਬੰਦ ਕੰਮ ਕਰਾ ਰਹਾ ਹੈ ਇਲੈਕਸ਼ਨ ਤੋਂ ਅੱਜ ਪੂਰੇ ਹਮ ਇਲੈਕਸ਼ਨ ਤਾਂ ਵੀ ਬਾਈਕਟ ਕੀਤਾ ਹੋਇਆ ਤੁਹਾਡੇ ਸਾਹਮਣੇ ਅੱਜ ਅੱਜ ਜਦੋਂ ਕੋਲੋਂ ਬਾਈਕਟ ਕੀਤਾ ਗਿਆ ਵਾਤਾਵਰਣ ਪ੍ਰੇਮੀ 7-8 ਪਿੰਡਾਂ ਨੇ ਜਿੱਨਾ ਬਾਈਕਟ ਕੀਤਾ ਹੋ ਉਹ ਆਪਣੇ ਤੋਂ ਬਾਹਰ ਬੈਠਣ ਲੱਗੇ ਹੋ ਨੇ ਪਾਲੇ ਕੰਦਿਆਂ ਵੱਲੋਂ ਪਰਚੇ ਪੜਨਗੇ ਤੇ ਮੈਂ ਕੋਈ ਜਵਾਬ ਦੇਦਾ ਵੀ ਅਜ ਪਰਚੇ ਨਹੀਂ ਕਰਨੀ ਅੱਜ ਸਮਰਾਲੇ ਘਰ ਨਾਲ ਅਸੀਂ ਕਪਤਨ ਦੇ ਸਾਹਮਣੇ ਬੈਠੇ ਹਾਂ ਕੋਈ ਮੰਗ ਕਰਦੇ ਹਾਂ ਜਿਨਾ ਵੱਜਦਾ ਇਹ ਮੰਗ ਕਰਦੇ ਵੀ ਇਹਦੀ ਫੈਕਟਰੀ ਆ ਕੰਮ ਬੰਦ ਕੀਤਾ ਜਾ ਭਾਈ ਤਾਂ ਕਿ 21 ਦਿਨ ਤਾਰਨਾ ਚੱਲ ਰਿਹਾ ਪਰਚਾ ਜਨ ਬਿਲਕੁਲ ਸਾਰ ਨਹੀਂ ਲੈ ਰਹੇ ਜੇ ਕੋਈ ਮਰ ਗਿਆ ਕੌਣ ਜ਼ਿੰਮੇਵਾਰ ਹੱਸ ਐਨੀ ਗਰਮੀ ਪੈ ਰਹੀ ਹੈ ਜਿਦੋਂ ਕਿ ਹਸਬ ਦਾ ਨਹੀਂ ਪਰ ਐਡਮ ਸਾਹਿਬ ਤਾਂ ਸਾਨੂੰ ਬਹੁਤ ਅਸਾਧ ਸੀ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਸਾਨੂੰ ਬਹੁਤ ਅਫਰ ਲੱਗਿਆ ਅੱਜ ਇਹ ਮਾਮਲਾ ਹੈ ਕਿ ਕੋਈ ਪਛਾਣ ਲਿਆ ਜਾਂਦਾ ਜਾਂ ਤੁਹਾਡਾ ਬਹੁਤ ਇੰਟਰਸਟਡ ਹੈ ਬਾਅਦ ਅਗਲਾ ਸਟੈਪ ਕੀ ਹੋਊਗਾ ਜੱਥੇਬੰਦੀਆਂ ਸਾਰੀਆਂ ਸਾਡੇ ਨਾਲ ਨੇ ਜੇ ਮੈਂ ਵੀ ਚਾਮਨੋ ਮੀਟਿੰਗ ਸਾਡੇ ਜਿਵੇਂ ਫੈਸਲਾ ਲੈਣਗੇ ਜੋਕਾ ਨਾ ਕਰਾਉਂਦੇ ਪਰ ਅੱਜ ਮੇਰਾ ਨਾਮ ਕੁਲਵਿੰਦਰ ਸਿੰਘ ਹੈ ਅੱਜ ਬੋਸਟਰ ਇੱਕ ਪਹੁੰਚਿਆ ਸੁਕਰਾਨਿਆ ਸੁਪਤ ਪਹੁੰਚਿਓ ਕੀ ਕਰਨ ਕੰਮ ਹੁੰਦਾ ਹੈ ਕਿ ਜੋ ਸਮਾਂ ਹੁੰਦਾ ਹੈ ਫੈਸਲਾ ਲੱਗ ਰਿਹਾ ਮਸ਼ਕਵਾ ਦੇ ਅਸੀਂ ਡੇਢ ਸਾਲ ਤੋਂ ਉਹ ਦੇ ਮਾਨਾ 2 ਸਾਲ ਹੋ ਗਏ ਅਸੀਂ ਉਹ ਮਾਨਾ ਸਰਕਾਰ ਨੂੰ ਪੇਡਾ ਪੇਡਾ ਕਰਦੇ ਹਾਂ ਵੀ ਉਹਨਾਂ ਵੀ ਤੁਸੀਂ ਬੰਦ ਕਰਾਓ ਕਿ ਉਹਦੇ ਨਾਲ ਸਾਡਾ ਹਵਾ ਪਾਣੀ ਸਾਰਾ ਕੋ ਦੂਸ਼ ਹੋ ਜਾਊਗਾ ਸਾਡਾ ਮਨੁੱਖਾਂ ਦਾ ਇੱਕ ਪਾਸੇ ਉਹ ਜਾਨਵਰਾਂ ਨੂੰ ਵੀ ਬਹੁਤ ਹੱਤ ਦਿਖਾਜੀ ਉਹਦੇ ਰਾਤ ਦੇ ਫੈਟੇ ਕਬ ਤੁਮਰਾੜੀ ਰਾਜਪੁੱਤਾਂ ਚੱਲਦੀ ਆ ਉਹ ਬਿਜਟ ਕਰਾ ਕੇ ਲਿਆਂਦੀ ਆ ਓਕੇ ਤੁਸੀਂ ਦੇਖ ਲਓ ਜਾ ਕੇ ਵੀ ਉਹਦੇ ਕਿੰਨੇ ਸਰਟੀਫਿਕੇਟ ਨੇ ਉਹਦੇ ਜ਼ਬੰਦ ਚ ਅਸੀਂ ਆਪਣਾ ਰਿਆ ਹਾਂ ਉਸ ਯਾਰਾ ਜੀ ਆਪਣਾ ਬੱਚੇ ਪਰਿਵਾਰ ਭੈਣ ਭਾਈ ਵੀ ਉਹਦੇ ਅਸੀਂ ਸਾਰੇ ਅਸੀਂ ਤਾਂ ਆਪਣੇ ਦੁੱਖ ਜਾਣੀ ਵੋਟਾਂ ਦਾ ਵੋਟਾਂ ਦਾ ਹੁਣ ਆਇਆ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਸਰਕਾਰ ਸਾਡੇ ਕੋਲ ਮੱਲ ਕੋਈ ਪਹੁੰਚ ਨਹੀਂ ਕਰ ਰਿਹਾ ਨਾ ਮੁੰਜੋ ਤਾਂ ਐਮਐਲਏ ਨੂੰ ਅਸੀਂ ਕਹਿ ਗਏ ਥਾਕੇ ਹਾਂ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜਾਣੇ ਤਾਂ ਫਿਰ ਹੁਣ ਤਾਂ ਉਹ ਕਰਕੇ ਫਿਰ ਅਸੀਂ ਆਪਣਾ ਸਾਡੇ ਮੁਸਕਾਵਾ ਨੇ ਲਾਂ ਖੀਨੀਆ ਵੀ ਹੋਣ ਜਾ ਰਿਹਾ ਉਹਨਾਂ ਨੇ ਇਹ ਸਭ ਜਾਣੇ ਜੀ ਸਾਰੇ ਉਹ ਖੋਰ ਤੋਂ ਟੱਪਰੀਆਂ ਕਈ ਪਾਸਟ ਪਿੰਡਾਂ ਦਾ ਹੋ ਗਿਆ ਜੀ ਬਾਕੀ ਇਹ ਜਾਣ ਰਿਹਾ ਬੀਜੇਪੀ ਦੇ ਜਨਰ ਨੂੰ ਵੀ ਮਿਲੇ ਉਹਨਾਂ ਦਾ ਕੀ ਜਾਨੇ ਅਸੀਂ ਬੀਜੇਪੀ ਦਾ ਜੀ ਸਾਡੇ ਕੋ ਗਾਇਤੀ ਕਰ ਫਿਰ ਉਹ ਹੁਣ ਤੁਹਾਨੂੰ ਪਤਾ ਜੇ ਹਰੇਕ ਆਪਣਾ ਇਹ ਕਹਦਾ ਸਾਨੂੰ ਉੱਥੇ ਤੋੜ ਦੋ ਸੀ ਮੈਂ ਬਾਅਦ ਚ ਕਰਤੋ ਕੀਨੇ ਕਰਨੀ ਆ ਵੀਰੇ ਸੋ ਇੱਥੇ ਗੱਲ ਤਾਂ ਹੋਣਾ ਜੇ ਹੁਣ ਸਾਡੇ ਅੱਗੇ ਸਾਡਾ ਮੰਦਾ ਇਹ ਜਿੰਦਾ ਲਾਇਆ ਜਾਵੇ ਅਸੀਂ ਤਾਂ ਗਏ ਨਹੀਂ ਅਸੀਂ ਕੋਈ ਉਹਨਾਂ ਦਾ ਸਾਫ ਨਹੀਂ ਰਹੇ ਕੋਈ ਸਾਡਾ ਮਤਲਬ ਉਹ ਨਹੀਂ ਹੈਗਾ ਨਹੀਂ ਤਾਂ ਇਹ ਕਹਿਣਾ ਵੀ ਸਾਡਾ ਇਹ ਮੁੰਡਾ ਪ੍ਰੋਜੈਕਟ ਆ ਜਿਹੜਾ ਸਾਡੇ ਮਨੁੱਖਾਂ ਨੂੰ ਮੱਲਾ ਹੋਰ ਜਾ ਜਿੰਨੀ ਵੀ ਇਹ ਸਾਰੀ ਕਾਇਨਾਤ ਨੂੰ ਬਹੁਤ ਹੱਦ ਕਾ ਇਸ ਨਾਲ ਹਵਾ ਤੇ ਪਾਣੀ ਸਾਰਾ ਕੋ ਪ੍ਰਭ ਹੋ ਜਾਣਾ ਤੇ ਇਹ ਵਾਜ ਪਾਇਆ ਜਾਵੇਗਾ ਵਾਕਿ ਉਹਨਾਂ ਨੇ ਅੱਜ ਆਪਣਾ ਦੱਸਿਆ ਲੇਗਾ ਵਾਕਿ ਹੋਏਗਾ ਆਪਣਾ ਜੀ ਦੋਨੋਂ ਪਾਦੇ ਜਾਂ ਰੋਟੀ ਵਾਲੇ ਹੀ ਕਰ ਕੋਸ਼ ਨਹੀਂ ਰਿਹਾ ਆਪਣੀ ਅੱਜ ਆ ਕੇ ਚੈੱਕ ਕਰਨਾ ਹੈ ਕਿ ਇਹ ਅੱਜ ਬੰਦ ਕੀਤੀ ਹੋਈ ਆ ਵੀ ਰੋਜ਼ ਕਰਨ ਰੋਜ਼ ਪਿਆਰ ਕਰਨਾ ਆਏ ਨੇ ਅਸੀਂ ਆਪਣੇ 13 ਤਰੀਕ ਨੂੰ ਪਹਿਲਾਂ ਇਹਨਾਂ ਨੂੰ ਇੱਕ ਮੌਕਾ ਦਿੱਤਾ ਠੀਕ ਹੈ ਐਡੀਐਨ ਸਾਹਿਬ ਨੂੰ ਵੀ ਸਾਡੇ ਜੀ ਇਹ ਕਰਕੇ ਜਿਹੜੀ ਫੈਕਟਰੀ ਹੈ ਵੀ ਇਹਦਾ ਕੰਮ ਬੰਦ ਕਰਾਇਆ ਜਾਵੇ ਉਹਦਾ ਕੰਮ ਬਹੁਤ ਜ਼ੋਰਾਂ ਤੇ ਚੱਲਦਾ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਬੰਦ ਕਰਵਾਵਾਂਗੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਪ੍ਰਸ਼ਾਸਨ ਉੱਥੇ ਬੈਠਾ ਉਹਦੀ ਰਾਖੀ ਬੈਠਾ ਉਹ ਨਾਲ ਜਾ ਕੇ ਉਹਦਾ ਕੰਮ ਕਰਵਾ ਰਹੇ ਨੇ ਸਾਡੇ ਹੁਣ ਦੇਖੋ ਸਾਡੇ ਬੱਚੇ ਬਜ਼ੁਰਗਾਂ ਨੂੰ ਟਹਿਣਾ ਪਿਆ ਭਾਈ ਸਾਰੇ ਅਸੀਂ ਉੱਥੇ ਆ 47 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਬੈਠੇ ਉੱਥੇ ਭੁੱਜ ਰਹੇ ਹਾਂ ਜੀ ਸਾਡੀ ਕੋਈ ਸੁਣਵਾਈ ਨਹੀਂ ਅਗਰ ਨਹੀਂ ਹੁੰਦੀ ਸੁਣਵਾਈ ਦਾ ਅਗਲਾ ਕੀ ਸਟੈਪ ਹੋਵੇਗਾ ਅਗਲਾ ਫਿਰ ਦੇਖਦੇ ਆ ਜੋ ਵੀ ਅਗਲੀ ਰੂਪਰੇਖਾ ਹੋਊਗੀ ਸਾਰੇ ਇਲਾਕਾ ਜਥੇਬੰਦੀਆਂ ਸੰਘ ਦੇ ਜੋ ਵੀ ਸਾਨੂੰ ਹਮਾਲਾ ਅਸੀਂ ਵਿਚਾਰ ਕਰਕੇ ਫੇ ਨਹੀਂ ਅਸੀਂ ਕੋਈ ਵੱਡਾ ਹੋਰ ਸਟੈਪ ਕੋਈ ਅਗਲਾ ਅਸੀਂ ਇਕੱਠ ਕਰਕੇ ਅਸੀਂ ਫਿਰ ਕੋਈ ਹੋਰ ਕੰਮ ਚੱਕਾਂਗੇ